ਦੇਖੋ, ਇੱਕ ਵਾਰੀ N H A I ਨੇ ਜਗ੍ਹਾ Acquire ਕਰ ਲਈ, ਮੈਂ ਤੁਹਾਡੇ ਥਰੂ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਉਹ ਤੁਸੀਂ ਸਾਰੀ ਉਮਰ ਵੇਚ ਨਹੀਂ ਸਕਦੇ।
ਬਿਲਕੁਲ ਠੀਕ ਹੈ।
ਇੱਕ ਸੁਪਰੀਮ ਕੋਰਟ ਦੀ ਰੂਲਿੰਗ ਆ,
ਹੁਣ ਪੰਜਾਬ ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ 'ਚ ਪੈਂਦੇ ਟਾਂਡਾ ਉੜਮੁੜ ਦੇ ਠਾਣਾ ਵਿੱਚ ਆਉਣਾ ਹੈ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੁਕਾਨੀਟ ਤੱਕ ਦੇ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ।
ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਹੈ, ਵਾਟਰਫਾਲ ਹੈ, ਜੰਗਲ ਸਫਾਰੀ ਹੈ ਜੋ ਕਿ ਲਗਭਗ ਵੀਹ ਕਿਲੋਮੀਟਰ ਆਉਣ ਜਾਣ ਹੈ। ਉਸ ਤੋਂ ਇਲਾਵਾ ਬੋਟਿੰਗ ਹੈ। ਸਾਡੇ ਰਿਹਾਇਸ਼ ਲਈ ਤਿੰਨ ਹੱਟਸ ਬਣਾਈਆਂ ਹੋਈਆਂ।
ਪਹਾੜ, ਗੁਫਾਵਾਂ, ਕੁਦਰਤੀ ਪਾਣੀ ਵਿੱਚ ਯਾਤਰਾ ਦੇ ਨਾਲ-ਨਾਲ ਪੰਜਾਬੀ ਖਾਣਾ ਤੇ ਫਾਸਟ ਫੂਡ ਦਾ ਸਵਾਦ ਵੀ ਸੈਲਾਨੀਆਂ ਲਈ ਇੱਥੇ ਤਿਆਰ ਮਿਲਦਾ ਹੈ।
ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਦਰਤੀ ਖਜ਼ਾਨਿਆਂ ਨੂੰ ਉਭਰਾਉਣ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਹੈ।
ਜੀਓਗ੍ਰਾਫਿਕਲੀ ਵੀ ਪੰਜਾਬ ਜਿਹੜਾ ਹੈ ਉਹ ਟੂਰਿਜ਼ਮ ਵਾਸਤੇ ਸਭ ਤੋਂ ਫਿੱਟ ਪਲੇਸ ਹੈ। ਮਨਾਲੀ ਜਾਣਾ ਹੈ ਤਾਂ ਪੰਜਾਬ ਵਿੱਚ ਦੀ ਜਾਣਾ, ਕੁੱਲੂ ਜਾਣਾ ਹੈ ਪੰਜਾਬ ਵਿੱਚ ਦੀ ਜਾਣਾ, ਮੰਡੀ, ਸ਼ਿਮਲਾ। ਸੋ ਅਸੀਂ ਚਾਹੁੰਦੇ ਹਾਂ ਕਿ ਟਰੈਵਲ ਵਾਲੇ ਪਾਸਿਓਂ, ਪੰਜਾਬ ਦੇਖਣ ਵਾਲੇ ਪਾਸਿਓਂ, ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ।
ਤੁਹਾਨੂੰ ਕਿਸੇ ਕੋਰਟ ਤੋਂ ਸਟੇ ਵੀ ਨਹੀਂ ਮਿਲਣੀ। ਉਹਦਾ ਇੱਕੋ ਤਰੀਕਾ, ਜੋ ਪੈਸੇ ਸਰਕਾਰ ਦਿੰਦੀ ਲੈ ਲਓ।
ਲੁਧਿਆਣੇ ਦੇ ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕੁਝ ਗੱਲਾਂ ਦੱਸੋ ਜਿਹੜੀਆਂ ਤੁਹਾਡੇ ਨੀਤੀ ਦੇ ਵਿੱਚ ਹੈਗੀਆਂ ਨੇ ਜਾਂ ਤੁਸੀਂ ਕਰ ਚੁੱਕੇ ਹੋ।
ਦੇਖੋ ਜੀ, ਕੱਲ੍ਹ ਹੀ ਮੇਰੀ ਵੱਡੇ ਪੱਧਰ ਤੇ ਮੀਟਿੰਗ ਹੋਈ ਹੈ ਇੱਥੇ ਲੁਧਿਆਣੇ ਵਿੱਚ। ਕਈ ਸਾਲਾਂ ਦਾ ਜਿਹੜਾ ਐਲੀਵੇਟਿਡ ਰੋਡ ਸੀ ਸਤਾਰਾਂ ਕਿਲੋਮੀਟਰ ਦੀ, ਬੜਾ ਸਲੋ ਕੰਮ ਚੱਲ ਰਿਹਾ ਸੀ। ਸਲੋ ਕਿਉਂ ਚੱਲ ਰਿਹਾ ਸੀ? N H A I the project ਆ, ਉਹਨਾਂ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ, ਪਰ ਉਹ ਸਲੋ ਐਸ ਕਰਕੇ ਚੱਲ ਰਿਹਾ ਸੀਗਾ ਕਿ ਫੋਲੋ ਅਪ ਠੀਕ ਨਹੀਂ ਸੀ।
ਹੂੰ।
ਕਦੀ ਬਿਜਲੀ ਬੋਰਡ ਨੇ ਕਹਿ ਦਿੱਤਾ ਜੀ ਅਸੀਂ ਇਹ ਤਾਰ ਨਹੀਂ ਕਰਨੀ, ਕਦੀ ਇਰੀਗੇਸ਼ਨ ਡਿਪਾਰਟਮੈਂਟ ਨੇ ਕਹਿ ਦਿੱਤਾ, ਕਦੀ ਕਾਰਪੋਰੇਸ਼ਨ ਨੇ ਕਹਿ ਦਿੱਤਾ। ਫਿਰ ਜਦੋਂ ਤੋਂ ਮੈਂ ਆਇਆ, ਮੈਂ ਫਿਰ ਸਾਰਿਆਂ ਦੀ ਕੋਆਰਡੀਨੇਸ਼ਨ ਕਰਾਈ ਔਰ ਡੇਢ ਸਾਲ 'ਚ, ਦੋ ਸਾਲ 'ਚ ਸਾਰਾ ਐਲੀਵੇਟਿਡ ਰੋਡ ਹੁਣ ਤਿਆਰ ਹੋ ਗਿਆ ਸਤਾਰਾਂ ਕਿਲੋਮੀਟਰ। ਤੁਸੀਂ ਉਧਰੋਂ ਫਿਰੋਜ਼ਪੁਰ ਰੋਡ ਤੋਂ ਚੱਲੋ, ਜਗਰਾਉਂ ਪੁਲ, ਤੁਸੀਂ ਸੱਤ ਮਿੰਟਾਂ 'ਚ ਪਹੁੰਚ ਜਾਂਦੇ ਹੋ, ਜਿਹੜਾ ਪਹਿਲਾਂ ਪੌਣਾ ਘੰਟਾ ਘੰਟਾ ਲੱਗਦਾ ਸੀ। ਮੇਰੇ ਜਿਹੜੇ ਇੰਡਸਟਰੀਲਿਸਟ ਦੋਸਤ ਹੈ, ਹੋਰ ਹੈ, ਉਹ ਇੰਨੇ ਖੁਸ਼ ਹੁੰਦੇ ਆ ਇਹ ਐਲੀਵੇਟਿਡ ਰੋਡ ਦੇਖ ਕੇ। ਇੰਨੇ ਲੁਧਿਆਣੇ ਦਾ ਟ੍ਰੈਫਿਕ ਦਾ ਸੀਨ ਬਦਲਤਾ।
ਜੀ।
ਸਾਰਾ ਤਾਂ ਟ੍ਰੈਫਿਕ ਨਹੀਂ ਠੀਕ ਹੋਇਆ, ਬਟ ਜਿੰਨਾ ਕੁ ਫਿਰ ਵੀ ਅੱਗੇ ਨਾਲੋਂ ਬਹੁਤ ਬੈਟਰ ਹੋ ਗਿਆ।
ਨਹੀਂ ਠੀਕ ਹੋਇਆ, ਹਾਂ।
ਅੱਛਾ, ਹੁਣ ਫਿਰ N H A I ਦੇ ਕਈ ਪ੍ਰੋਜੈਕਟ ਰੁਕੇ ਹੋਏ ਸੀਗੇ ਕਿ ਜੀ ਜ਼ਮੀਨ ਨਹੀਂ ਮਿਲ ਰਹੀ, ਕੁਛ ਨਹੀਂ ਮਿਲ ਰਿਹਾ।
ਜੀ।
ਉਹ ਮੈਂ ਸਾਰਾ ਪੁਸ਼ ਕਰਕੇ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਲੁਧਿਆਣੇ ਦੇ ਹੋਰ ਜ਼ਿਲ੍ਹਿਆਂ ਦੇ ਜਿੱਥੇ ਜਿੱਥੇ ਜਗ੍ਹਾ ਮਿਲ ਸਕਦੀ ਹੈ, ਮੈਂ ਕਿਹਾ ਫਾਰਮਰਸ ਨੂੰ ਸਮਝਾਓ ਕਿ ਹੁਣ ਤੁਸੀਂ ਵੇਚ ਨਹੀਂ ਸਕਦੇ। ਦੇਖੋ, ਇੱਕ ਵਾਰੀ N H A I ਨੇ ਜਗ੍ਹਾ Acquire ਕਰ ਲਈ, ਮੈਂ ਤੁਹਾਡੇ ਥਰੂ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਉਹ ਤੁਸੀਂ ਸਾਰੀ ਉਮਰ ਵੇਚ ਨਹੀਂ ਸਕਦੇ।
ਬਿਲਕੁਲ ਠੀਕ ਹੈ।
ਇੱਕ ਸੁਪਰੀਮ ਕੋਰਟ ਦੀ ਰੂਲਿੰਗ ਹੈ, ਤੁਹਾਨੂੰ ਕਿਸੇ ਕੋਰਟ ਤੋਂ ਸਟੇ ਵੀ ਨਹੀਂ ਮਿਲਣੀ। ਉਹਦਾ ਇੱਕੋ ਤਰੀਕਾ, ਜੋ ਪੈਸੇ ਸਰਕਾਰ ਦਿੰਦੀ ਲੈ ਲਓ, ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਪੈਸੇ ਘੱਟ ਮਿਲੇ, ਤੁਸੀਂ ਆਰਬਿਟ੍ਰੇਸ਼ਨ 'ਚ ਚਲੇ ਜਾਓ, ਤੁਹਾਨੂੰ ਵੱਧ ਮਿਲ ਜਾਣਗੇ। ਸੋ N H A I ਦੇ ਪ੍ਰੋਜੈਕਟ ਰੋਕਣ ਦਾ ਫਾਇਦਾ ਨਹੀਂ, ਤੁਸੀਂ ਕਿਤੇ ਹੋਰ ਜ਼ਮੀਨ ਲੈ ਲਓ, ਹੋਰ ਮਹਿੰਗੀ ਹੋ ਜਾਏਗੀ। ਜਾਂ ਤਾਂ ਹੋਵੇ ਤੁਸੀਂ N H A I ਨੂੰ ਨਹੀਂ ਦਿੱਤੀ, ਤੁਸੀਂ ਉਹ ਜਗ੍ਹਾ ਕਿਸੇ ਹੋਰ ਨੂੰ ਵੇਚ ਸਕਦੇ ਹੋ। ਵੇਚ ਨਹੀਂ ਸਕਦੇ, ਸੈਕਸ਼ਨ ਲੱਗ ਚੁੱਕੇ, ਸਭ ਕੁਝ ਹੋ ਚੁੱਕਾ, ਉਹਦੀ ਰਜਿਸਟਰੀ ਨਹੀਂ ਹੋਣੀ। ਸੋ N H A I ਦੇ ਸਾਰੇ ਪ੍ਰੋਜੈਕਟ, ਫਿਰ ਦੇਖੋ N H A I ਤੋਂ ਪਹਿਲੀ ਵਾਰੀ ਇੰਡੀਆ ਵਿੱਚ ਲੁਧਿਆਣੇ 'ਚ ਛੱਬੀ ਕਿਲੋਮੀਟਰ ਦਾ ਸਾਈਕਲ ਟਰੈਕ ਅਪਰੂਵ ਕਰਾਇਆ।
ਬਿਲਕੁਲ ਠੀਕ। ਹਾਂਜੀ।
ਉਹ ਮੈਂ N H A I ਕੋਲ ਗਿਆ, ਸਾਡਾ ਸਾਈਕਲ ਇੰਡਸਟਰੀ ਸਭ ਤੋਂ ਵੱਡੀ ਇੰਡਸਟਰੀ ਹੈ ਵਰਲਡ ਵਿੱਚ ਲੁਧਿਆਣੇ, ਮਤਲਬ ਸਭ ਤੋਂ ਲਾਰਜੈਸਟ ਮੈਨੂਫੈਕਚਰਰ ਇੱਥੇ ਹੈ, ਕਿੰਨਾ ਸਾਈਕਲ ਬਣਦਾ। ਮੈਂ ਕਿਹਾ ਇੱਕ ਸਾਈਕਲ ਟਰੈਕ ਬਣਾਓ।
ਜੀ।
ਉਹ N H A I ਵਾਲੇ ਕਹਿੰਦੇ ਯਾਰ ਅਸੀਂ ਗੱਡੀਆਂ ਲਈ ਬਣਾਉਂਦੇ ਹਾਂ, ਸਾਈਕਲ ਟਰੈਕ ਨਹੀਂ। ਬਟ ਮੈਂ ਕਹਿ ਕਵਾ ਕੇ ਉਹਨਾਂ ਤੋਂ ਅਪਰੂਵ ਕਰਾਤਾ, ਟੈਂਡਰ ਹੋ ਗਿਆ, ਕੰਮ ਚਾਲੂ ਹੋ ਗਿਆ। ਇਸ ਸਾਲ ਦੇ ਅਗਸਤ ਜਾਂ ਸਤੰਬਰ ਤੱਕ ਸਾਈਕਲ ਟਰੈਕ ਚਾਲੂ ਹੋ ਜਾਊ, ਲਾਡੋਵਾਲ ਬਾਈਪਾਸ ਦੇ ਕੋਲ ਛੱਬੀ ਕਿਲੋਮੀਟਰ ਦਾ ਸਾਈਕਲ ਟਰੈਕ।
ਬਹੁਤ ਵਧੀਆ ਗੱਲ ਹੈ। ਬਿਲਕੁਲ ਠੀਕ ਹੈ
ਫਿਰ ਮੈਂ ਫਿਰ N H A I ਕੋਲ ਗਿਆ, ਮੈਂ ਕਿਹਾ ਤੁਸੀਂ ਜਿਹੜੀ ਐਲੀਵੇਟਡ ਰੋਡ ਹੈ, ਥੱਲੇ ਦੁਕਾਨਾਂ ਹੈਗੀਆਂ, ਉਹਨਾਂ ਨੂੰ ਪਾਰਕਿੰਗ ਚਾਹੀਦੀ, ਤੁਸੀਂ ਸੱਤ ਪਾਰਕਿੰਗ ਸਲੋਟ ਬਣਾਓ। ਮੈਂ ਕਹਿ ਕਵਾ ਕੇ ਇੱਥੋਂ ਪ੍ਰਪੋਜ਼ਲ ਭਿਜਵਾਈ ਸੱਤ ਸੌ ਪਾਰਕਿੰਗ ਸਲੋਟਾਂ ਦੀ।
ਜੀ।
ਉਹ ਕਹਿੰਦੇ ਇਹ ਤਾਂ ਕਾਰਪੋਰੇਸ਼ਨ ਦਾ ਕੰਮ ਹੈ।
ਅੱਛਾ, ਦੋ ਕਲੰਕ ਜਿਹੜੇ ਲੁਧਿਆਣੇ ਤੇ ਬੜੇ ਪੱਕੇ ਆ ਜੀ ਔਰ ਬੜੇ ਚਿਰ ਦੇ ਆ, ਇਹਦੀ ਤੁਸੀਂ ਤਹਿਕੀਕਾਤ ਕਰਕੇ ਦੱਸੋ ਵੀ ਸੱਚ ਆ ਜਾਂ ਝੂਠ ਆ।
ਹੂੰ
ਚਲੋ ਪੋਲਿਊਸ਼ਨ ਵਾਲੀ ਗੱਲ ਤਾਂ ਬਿਲਕੁਲ ਸੱਚੀ ਹੈ, ਇੰਡਸਟਰੀ ਹੋਣ ਕਰਕੇ ਪੋਲਿਊਟਡ ਬਹੁਤ ਹੈਗਾ।
ਹੂੰ
ਦੂਜਾ ਇਹ ਗੱਲ ਕਹੀ ਜਾਂਦੀ ਕਿ ਇੰਡਸਟਰੀ ਇੱਥੋਂ ਮੂਵ ਕਰ ਗਈ, ਕਿ ਇੰਡਸਟਰੀ ਦੂਸਰੇ ਸੂਬਿਆਂ 'ਚ ਪਲਾਨ ਕਰਕੇ ਉਹ ਚਲੇ ਗਏ ਆ। ਹੁਣ ਸਥਿਤੀ ਕੀ ਹੈ?
ਤੁਸੀਂ ਦੇਖੋ ਇੰਡਸਟਰੀ ਦੀ ਗੱਲ ਸੁਣੋ, ਜਿਹੜੀ ਤਾਂ ਹੈਗੀ ਐਸ ਐਮ ਈ ਤੇ ਐਮ ਐਸ ਐਮ ਈ, ਉਹ ਨਹੀਂ ਜਾਂਦੀ ਕਿਤੇ। ਜਿਹੜੇ ਬੰਦੇ ਨੇ ਸਵੇਰੇ ਤਿਆਰ ਹੋ ਕੇ ਘਰੋਂ ਆਪਣੀ ਫੈਕਟਰੀ ਜਾ ਕੇ ਬੈਠਣਾ, ਉਹਨੇ ਇੱਥੋਂ ਮੱਧਿਆ ਪ੍ਰਦੇਸ਼ ਨਹੀਂ ਲੈ ਕੇ ਜਾਣਾ, ਉਹਨੇ ਇੱਥੋਂ ਬਿਹਾਰ ਨਹੀਂ ਲੈ ਕੇ ਜਾਣਾ, ਉਹਨੇ ਇੱਥੋਂ ਗੁਜਰਾਤ ਨਹੀਂ ਲੈ ਕੇ ਜਾਣਾ, ਉਹਨੇ ਆਪਣੀ ਇੰਡਸਟਰੀ ਇੱਥੇ ਹੀ ਚਲਾਣੀ ਆ, ਜਿਹੜੇ ਵੀ ਹਾਲਾਤ ਆ।
ਜੀ। ਹੂੰ
ਉਹ ਕੰਮ ਸਰਕਾਰ ਤੋਂ ਕਰਾ ਲੇ ਕੁਛ ਹੈ। ਨਾਲੇ ਦੇਖੋ ਆਪਸ 'ਚ ਸਾਰਾ ਬਣਿਆ ਹੁੰਦਾ। ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਜੇ ਕਿਸੇ ਦੂਜੀ ਸਟੇਟ ਨੇ ਉਹਨਾਂ ਨੂੰ ਜ਼ਮੀਨ ਸਸਤੀ ਦੇ ਦਿੱਤੀ, ਜਿੱਥੇ ਹੈ ਹੀ ਹਜ਼ਾਰਾਂ ਕਰੋੜ ਦਾ, ਉਹਨਾਂ ਨੇ ਟਿਕਣਾ ਨਹੀਂ ਕਿਉਂਕਿ ਉਹਨਾਂ ਦੀ।
ਉਹਨੇ ਟਿਕਣਾ ਨਹੀਂ ਫਿਰ।
ਸੋ ਇਹ ਚੱਲਦਾ ਰਹਿੰਦਾ। ਹੁਣ ਮੈਨੂੰ ਇੱਕ ਗੱਲ ਦੱਸੋ, ਟਾਟਾ ਸਟੀਲ ਆਈ ਤੁਹਾਡੇ ਪੰਜਾਬ 'ਚ? ਸਰਕਾਰ ਲੈ ਕੇ ਆਈ?
ਜੀ।
ਕਿਉਂ? ਉਹਨਾਂ ਨੂੰ ਤੁਸੀਂ ਇਨਸੈਂਟਿਵ ਚੰਗੇ ਦਿੱਤੇ। ਹੁਣ ਟਾਟਾ ਸਟੀਲ ਕੋਲ ਕਿਹੜਾ ਗੁਜਰਾਤ ਨਹੀਂ ਸੀ, ਟਾਟਾ ਸਟੀਲ ਕੋਲ ਕਿਹੜਾ ਮੱਧਿਆ ਪ੍ਰਦੇਸ਼ ਨਹੀਂ ਸੀ।
ਜੀ।
ਤੁਸੀਂ ਉਹਨਾਂ ਨੂੰ ਕਿਹਾ ਜੀ ਅਸੀਂ ਬਿਜਲੀ ਇੰਨੇ ਸਾਲ ਐਸੇ ਰੇਟ ਤੇ ਦੇਵਾਂਗੇ, ਜ਼ਮੀਨ ਚੰਗੀ ਜਗ੍ਹਾ ਦੇਤੀ, ਉਹ ਆ ਗਏ। ਵੱਡੇ ਇੰਡਸਟਰੀਅਲ ਹਾਊਸ ਪੰਜਾਬ ਕਿਹੜਾ ਨਹੀਂ ਆਉਂਦੇ। ਸੋ ਇਹ ਡਿਪੈਂਡ ਕਰਦਾ ਵੀ ਕਿਸ ਵੇਲੇ ਕਿਹਨੂੰ ਮਿਲ ਜੇ। ਸੋ ਮੈਂ ਜੇ ਆਪਾਂ ਜਨਰਲਾਈਜ਼ ਸਟੇਟਮੈਂਟ ਕਰੀਏ ਕਿ ਇੰਡਸਟਰੀ ਜਾ ਰਹੀ ਹੈ, ਇਹ ਗਲਤ ਹੈ।
ਇੱਕ ਪਿਛਲੇ ਦੌਰ ਦੇ ਅੰਦਰ ਬੜੀ ਚਰਚਾ ਛਿੜੀ, ਐਜੀਟੇਸ਼ਨ ਬੜਾ ਵੱਡਾ ਹੋਇਆ ਜੀ, ਕਹਿੰਦੇ ਦਰਿਆ ਨਾਲਾ ਬਣ ਗਿਆ, ਨਾਲੇ ਤੋਂ ਦਰਿਆ ਕਦੋਂ ਬਣੂਗਾ। ਇਸ ਮੁੱਦੇ ਤੇ ਸਾਰੀਆਂ ਸਰਕਾਰਾਂ ਨੇ ਰੱਜ ਕੇ ਰਾਜਨੀਤੀ ਕੀਤੀ ਹੈ ਜੀ। ਤੁਹਾਨੂੰ ਲੱਗਦਾ ਇਹਦਾ ਕੋਈ ਹੱਲ ਹੈ ਜਾਂ ਇਹ ਬਸ ਚਰਚਾ 'ਚ ਹੀ ਰਹੂਗਾ?
ਇਹ ਤੁਸੀਂ ਬੁੱਢੇ ਨਾਲੇ ਦੀ ਗੱਲ ਕਰ ਰਹੇ ਹੋ।
ਜੀ।
ਗੱਲ ਇਹ ਹੈ ਜੀ ਕਿ ਬੁੱਢੇ ਨਾਲਾ ਹੁਣ ਬੜਾ ਵੱ- ਵੱਡਾ ਇਸ਼ੂ ਹੁਣ ਬਣ ਗਿਆ। ਹੁਣ ਇਸ ਵੇਲੇ ਐਨਜੀਟੀ ਇਨਵੋਲਵ ਹੋ ਗਈ ਹੈ ਇਹਦੇ ਵਿੱਚ ਔਰ ਐਨਜੀਟੀ ਨੇ ਬੜੇ ਸਖਤ ਸਟ੍ਰਕਚਰ ਪਾਸ ਕੀਤੇ ਆ।
ਜੀ।
ਸਾਡੇ ਆਨਰੇਬਲ MP Seechewal ਜੀ ਵੀ ਲੱਗੇ ਹੋਏ ਆ ਔਰ ਲੋਕਲ ਐਡਮਿਨਿਸਟ੍ਰੇਸ਼ਨ ਲੱਗੀ ਆ। ਮੇਰੀ ਪਰਸੋਂ ਵੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਕਹਿੰਦੇ ਅਸੀਂ ਕਰ ਰਹੇ ਆ ਜੀ, ਜੋ ਬੈਸਟ ਹੋ ਸਕਦਾ ਕਰ ਰਹੇ ਆ। ਪਿਛਲੇ ਟਾਈਮਾਂ ਤੇ ਐਸਟੀਪੀ ਲੱਗੇ, ਹੁਣ ਐਸਟੀਪੀ ਹੁੰਦਾ ਸੀਵਰੇਜ ਟਰੀਟ ਕਰਨ ਲਈ। ਉਹਦੇ ਵਿੱਚ ਜੇ ਤੁਸੀਂ ਪੋਲਿਊਟਡ ਪਾਣੀ ਵੀ ਪਾਈ ਜਾਓਗੇ, ਉਹ ਡੈਰੀਆਂ ਨੇ ਵੀ ਉਹਦੇ ਵਿੱਚ ਅ, ਪਾਈ ਗਏ ਆਪਣਾ ਗੰਦ, ਉਹ ਐਸਟੀਪੀ ਵੀ ਫੇਲ ਹੋ ਗਏ। ਸੋ ਹੁਣ ਲੱਗੇ ਹੋਏ ਆ ਵੀ, ਪਰ ਇਹਦਾ ਇਹ ਹੈ ਕਿ ਕੁਇਕ ਫਿਕਸ ਨਹੀਂ ਹੈਗਾ।